ਵੀ ਗੱਲ ਕਰਨੀ ਹੈ, ਜਿਨ੍ਹਾਂ ਨੰਬਰਾਂ ਦੇ ਕੈਂਡੀਡੇਟਾਂ ਦੇ ਮਿਹਨਤ ਕਰਨ ਤੋਂ ਬਾਅਦ ਵੀ ਨੰਬਰ ਘੱਟ ਆਇਆ, ਉਹਨਾਂ ਬਾਰੇ ਵੀ ਗੱਲ ਕਰਨੀ ਹੈ। ਆਪਾਂ ਵੀਡੀਓ ਦੇ ਐਂਡ ਦੇ ਵਿੱਚ ਗੱਲ ਕਰਾਂਗੇ ਉਹਨਾਂ ਬਾਰੇ, ਠੀਕ ਹੈ ਜੀ। ਉਸ ਤੋਂ ਪਹਿਲਾਂ ਜਿਹੜਾ ਜੀ, ਜਿਹੜੀ Punjab police ਦੀ ਆਨਸਰ ਕੀ ਹੈ, ਇਹਨੂੰ ਲੈ ਕੇ ਬੱਚਿਆਂ ਦੇ ਬਹੁਤ ਸਾਰੇ ਡਾਊਟ ਹੈਗੇ। ਪਹਿਲੀ ਗੱਲ ਤਾਂ ਬੱਚਿਆਂ ਨੂੰ ਇਹ ਡਾਊਟ ਹੈ ਜੀ, ਜਿਹੜੀ ਇਹ ਸਾਡੇ ਨੰਬਰ ਬਣੇ ਆ, ਇਹ ਸਾਡੇ ਨੰਬਰ ਬਿਲਕੁਲ ਸਹੀ ਬਣੇ ਆ ਜੀ, ਕਿ ਇਹੀ ਸਾਡੇ ਨੰਬਰ ਐਂਡ ਤੱਕ ਰਹਿਣਗੇ? ਠੀਕ ਹੈ ਜੀ। ਦੂਜੀ ਗੱਲ, ਬੱਚਿਆਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਪਾਰਟ ਏ ਦੇ ਨੰਬਰ ਜੁੜਨਗੇ ਕਿ ਪਾਰਟ ਬੀ ਦੇ ਨੰਬਰ ਜੁੜਨਗੇ। ਠੀਕ ਹੈ ਜੀ। ਸਾਰੀਆਂ ਗੱਲਾਂ ਆਪਾਂ ਵੀਡੀਓ ਦੇ ਵਿੱਚ ਡਿਸਕਸ਼ਨ ਕਰਾਂਗੇ। ਦੂਸਰੀ ਗੱਲ ਜਿਹੜੀ ਮੈਂ ਕਲੀਅਰ ਕਰਨੀ ਹੈ ਰਾਜੇ, ਉਹ ਇਹ ਹੈ ਕਿ ਤੁਹਾਡੀ ਜਿਹੜੀ ਆਨਸਰ ਕੀ ਸੀ, ਇਹ ਸ਼ੋਅ ਹੋਣ ਲੱਗ ਗਈ ਸੀ ਤੁਹਾਡੀ 21 ਅਗਸਤ ਨੂੰ, ਤੇ ਇਹਦੇ 'ਚ ਰਾਜੇ ਜਿਹੜੀ ਆਬਜੈਕਸ਼ਨ ਵਿੰਡੋ ਓਪਨ ਹੋਈ ਹੈਗੀ, ਇਹ ਹੋਈ ਹੈ ਤੁਹਾਡੀ 23 ਅਗਸਤ 7 ਵਜੇ ਤੱਕ ਰਾਤ ਨੂੰ। ਇਹ ਤੁਹਾਡੀ ਅੱਜ ਸ਼ਾਮ ਤੱਕ ਓਪਨ ਰਹੇਗੀ, ਠੀਕ ਹੈ ਜੀ। ਹੁਣ ਪਹਿਲਾਂ ਤਾਂ ਆਪਾਂ ਉਹ ਬੱਚਿਆਂ ਦੀ ਗੱਲ ਬਾਅਦ 'ਚ ਕਰਾਂਗੇ ਜਿਨ੍ਹਾਂ ਬੱਚਿਆਂ ਦੇ ਨੰਬਰ ਘੱਟ ਆਏ ਆ, ਤੇ ਜਾਂ ਜਿਨ੍ਹਾਂ ਬੱਚਿਆਂ ਦੇ ਨੰਬਰ ਵਧੀਆ ਆਏ ਆ, ਉਹਨਾਂ ਦੀ ਡਿਸਕਸ਼ਨ ਬਾਅਦ 'ਚ ਕਰਾਂਗੇ ਕਿ ਅੱਗੇ ਦੀ ਤਿਆਰੀ ਆਪਾਂ ਕਿਵੇਂ ਕੰਟੀਨਿਊ ਕਰਨੀ ਹੈ, ਠੀਕ ਹੈ ਜੀ। ਉਸ ਤੋਂ ਪਹਿਲਾਂ ਬਹੁਤ ਬੱਚਿਆਂ ਨੂੰ ਜਿਹੜੀਆਂ ਉਹਨਾਂ ਦੇ ਡਾਊਟ ਆ, ਉਹ ਮੈਂ ਤੁਹਾਡੇ ਕਲੀਅਰ ਕਰ ਦਾਂਗਾ। ਦੇਖੋ ਜੀ, ਬੱਚੇ ਦੇ ਜਿਹੜੇ ਮੇਰੇ ਕੋਲ ਤਿੰਨ ਡਾਊਟ ਨਿਕਲ ਕੇ ਸਾਹਮਣੇ ਆਏ ਆ। ਸਭ ਤੋਂ ਪਹਿਲਾ ਡਾਊਟ ਤਾਂ ਹੈਗਾ ਗਾ ਕਿ ਬਹੁਤ ਬੱਚੇ ਰਾਜੇ ਜਿਹੜੇ ਮੈਨੂੰ ਕਾਲ ਕਰਦੇ ਆ, ਨੰਬਰ ਦੱਸ ਰਹੇ ਰਾਜੇ ਪਾਰਟ ਏ ਤੇ ਬੀ ਦੇ ਇਕੱਠੇ ਜੋੜ ਕੇ ਨੰਬਰ। ਪਹਿਲੀ ਗੱਲ ਤੁਹਾਨੂੰ ਦੱਸਣਾ ਜਾ ਰਿਹਾ ਰਾਜੇ, ਜਿਹੜਾ ਤੁਹਾਡਾ ਪੰਜਾਬੀ ਦਾ ਹੋਇਆ ਸੀਗਾ ਪੇਪਰ, ਜਿਹੜਾ ਤੁਹਾਡਾ ਪੰਜਾਬੀ ਦਾ ਪੇਪਰ ਏ ਪਾਰਟ ਸੀ ਤੁਹਾਡਾ ਪੰਜਾਬੀ ਦਾ ਸੀ, ਠੀਕ ਹੈ, ਜਿਹੜਾ ਤੁਹਾਡਾ 50 ਨੰਬਰਾਂ ਦਾ ਪੰਜਾਬੀ ਦਾ ਪੇਪਰ ਸੀਗਾ, ਉਹਦੇ ਨੰਬਰ ਤੁਹਾਡੇ ਰਾਜੇ ਕਾਊਂਟ ਨਹੀਂ ਹੋਣੇ ਹੈਗੇ। ਉਹਦੇ ਨੰਬਰ ਤੁਹਾਡੇ ਕਾਊਂਟ ਨਹੀਂ ਹੋਣੇ ਹੈਗੇ, ਚਾਹੇ ਤੁਹਾਡੇ 50 ਦੇ ਵਿੱਚੋਂ ਕਿਸੇ ਬੱਚੇ ਦੇ 49 ਨੰਬਰ ਹੈ, ਚਾਹੇ 50 ਚੋਂ ਕਿਸੇ ਬੱਚੇ ਦੇ 40 ਨੰਬਰ ਹੈ, ਚਾਹੇ 42 ਨੰਬਰ ਹੈ। ਬਹੁਤ ਬੱਚੇ ਇਹੋ ਜਿਹੇ ਆ ਰਾਜੇ ਜਿਨ੍ਹਾਂ ਨੂੰ ਇਹ ਨਹੀਂ ਪਤਾ, ਉਹ ਦੋਨੇ ਚੀਜ਼ਾਂ ਕਾਊਂਟ ਕਰਕੇ ਬੱਚੇ ਨੰਬਰ ਦੱਸ ਰਹੇ ਆ ਆਪਦੇ, ਠੀਕ ਹੈ ਜੀ। ਬਹੁਤ ਬੱਚੇ ਦੇਖੇ ਆਉਂਦੇ ਆ ਜੀ, ਫਲਾਨੇ ਚੈਨਲ ਦੇ ਜੀ ਬੱਚਿਆਂ ਦੇ 90 90 ਨੰਬਰ ਆਏ ਪਏ ਆ ਜੀ, ਫਲਾਨੇ ਦੇ ਜੀ ਬੱਚਿਆਂ ਦੇ 85 85 ਨੰਬਰ ਆਏ ਪਏ ਆ ਜੀ। ਤਾਂ ਰਾਜੇ ਉਹ ਜਿਹੜੇ ਬੱਚੇ ਕਾਊਂਟ ਕਰਕੇ ਦੱਸੀ ਜਾਂਦੇ ਆ, ਉਹ ਪਾਰਟ ਏ ਤੇ ਬੀ ਦੇ ਇਕੱਠੇ ਕਾਊਂਟ ਕਰਕੇ ਦੱਸ ਰਹੇ ਆ, ਠੀਕ ਹੈ। ਪਾਰਟ ਏ ਤੇ ਬੀ ਦੇ ਇਕੱਠੇ ਕਾਊਂਟ ਕਰਕੇ ਦੱਸ ਰਹੇ ਆ, ਤਾਂ ਕਰਕੇ ਤੁਹਾਨੂੰ ਲੱਗ ਰਿਹਾ ਹੈਗਾ ਕਿ ਫਲਾਨਾ ਬੱਚਾ ਇੰਨੇ ਨੰਬਰ ਲੈ ਗਿਆ, ਜਾਂ ਤੁਹਾਡੇ ਨਾਲ ਦਾ ਵੀ ਜੇਕਰ ਤੁਹਾਨੂੰ ਕੋਈ ਕਹਿੰਦਾ ਗਾ ਕਿ ਜੀ ਮੇਰੇ ਇੰਨੇ ਨੰਬਰ ਆ ਗਏ, ਤਾਂ ਉਹ ਰਾਜੇ ਪਾਰਟ ਏ ਤੇ ਬੀ ਦੇ ਕਾਊਂਟ ਕਰਕੇ ਦੱਸ ਰਹੇ ਆ, ਠੀਕ ਹੈ ਜੀ, ਪਹਿਲੀ ਗੱਲ। ਦੂਸਰੀ ਗੱਲ, ਜਿਹੜਾ ਤੁਹਾਡਾ ਪੇਪਰ ਇਕੱਲੇ ਨੰਬਰ ਕਾਊਂਟ ਹੋਣੇ ਆ, ਇਹ ਤੁਹਾਡੇ ਪਾਰਟ ਬੀ ਦਾ ਜਿਹੜਾ ਤੁਹਾਡਾ 100 ਨੰਬਰ ਦਾ ਪੇਪਰ ਆ, ਉਹਦੇ ਕਾਊਂਟ ਹੋਣੇ ਆ। ਉਹਦੀ ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਹੈਗੀ। ਜਿੰਨੇ ਤੁਹਾਡੇ ਪਾਰਟ 100 ਦੇ ਵਿੱਚੋਂ ਨੰਬਰ ਪ੍ਰਸ਼ਨ ਬਣਿਆ ਨਾ, ਉਨੇ ਤੁਹਾਡੇ ਨੰਬਰ ਬਿਲਕੁਲ ਸਹੀ ਨੰਬਰ ਹੋਣਗੇ ਉਹ ਤੁਹਾਡੇ। ਹੁਣ ਦੂਸਰੀ ਗੱਲ, ਬੱਚੇ ਕਹਿੰਦੇ ਜੀ ਜਿਹੜੀ ਆਬਜੈਕਸ਼ਨ ਕੀ ਹੈਗੀ, ਪਹਿਲਾਂ ਤਾਂ ਇਹ ਹੈ ਕਿ ਪਾਰਟ ਪੰਜਾਬੀ ਦਾ ਜਿਹੜਾ 50 ਨੰਬਰ ਦਾ ਪੇਪਰ, ਉਹਦੇ ਨੰਬਰ ਕਾਊਂਟ ਨਹੀਂ ਹੋਣੇ, ਜਿਹੜਾ ਦੂਜਾ 100 ਨੰਬਰ ਦਾ ਇਕੱਲੇ ਉਹਦੀ ਕਾਊਂਟ ਹੋਣੇ ਆ, ਉਹਦੇ ਹਿਸਾਬ ਦੀ ਤੁਹਾਡੀ ਮੈਰਿਟ ਬਣਨੀ ਹੈ। ਘੱਟ ਨੰਬਰ ਵਾਲਿਆਂ ਨੂੰ ਕਿਤੇ ਨਾ ਕਿਤੇ ਜਾ ਕੇ ਫਾਇਦਾ ਹੋਊਗਾ, ਤੁਹਾਨੂੰ ਦੱਸੂ ਕਿੱਥੇ ਫਾਇਦਾ ਹੋਊਗਾ। ਦੂਜੀ ਗੱਲ, ਓਬਜੈਕਸ਼ਨ। ਜੇਕਰ ਦੇਖੋ, ਤੁਹਾਨੂੰ ਪਤਾ ਹੁੰਦਾ ਕਿ ਜਦੋਂ ਵੀ ਇਹ ਓਬਜੈਕਸ਼ਨ ਕੀ ਕੱਢਦੇ ਆ, ਤਾਂ ਜਾਣ ਬੁੱਝ ਕੇ ਕਹੂੰਗਾ ਮੈਂ, ਜਾਣ ਬੁੱਝ ਕੇ ਇਹਨਾਂ ਨੇ ਹਰੇਕ ਸ਼ਿਫਟ ਦੇ ਵਿੱਚੋਂ 5 ਤੋਂ 10 ਸਵਾਲ ਗਲਤ ਕਰੇ ਵੇ ਹੁੰਦੇ ਹੀ ਹੁੰਦੇ ਆ ਕਿ ਬੱਚੇ ਓਬਜੈਕਸ਼ਨ ਲਾਉਣਗੇ, ਓਬਜੈਕਸ਼ਨ ਦੇ ਤੁਹਾਨੂੰ ਪੈਸੇ ਇਕੱਠੇ ਹੋਣਗੇ। ਗੱਲ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਇਹ ਗੱਲ, ਇਹ ਸ਼ੁਰੂ ਤੋਂ ਹੁੰਦੀ ਆਈ ਹੈ। ਪਿਛਲੀ ਵਾਰ ਤਾਂ ਬੱਚਿਆਂ ਦੇ ਐਂ ਸਮਝ ਲਓ ਕਿ 20 20 ਪ੍ਰਸ਼ਨ ਗਲਤ ਕੀਤੇ ਹੋਏ ਸੀਗੇ।
ਜਿਹੜੇ ਬੱਚਿਆਂ ਦੇ ਪਿਛਲੀ ਵਾਰ ਘੱਟ ਨੰਬਰ ਬਣਦੇ ਸੀਗੇ, ਬਾਅਦ ਵਿੱਚ ਉਹ ਬੱਚਿਆਂ ਦੀ ਸਿਲੈਕਸ਼ਨ ਵੀ ਹੋਈ ਹੈ। ਬੱਚੇ ਕਾਲ ਕਰਦੇ ਜੀ, ਸਾਡਾ ਮੈਡੀਕਲ ਕਦੋਂ ਹੋਊਗਾ ਹੁਣ, ਠੀਕ ਹੈ। ਅਤੇ ਓਬਜੈਕਸ਼ਨ ਨੰਬਰ ਉਹ ਸੱਚ ਮੈਡੀਕਲ ਨਾ ਹੋ ਗਿਆ, ਜੁਆਇਨਿੰਗ ਬਾਰੇ ਗੱਲ ਕਰਦੇ ਆ। ਅਤੇ ਅੱਧੇ ਬੱਚਿਆਂ ਤਰਨ ਤਾਰਨ ਵਾਲੇ ਬੱਚਿਆਂ ਦਾ ਮੈਡੀਕਲ ਨਹੀਂ ਹੋਇਆ ਇਕੱਲੇ, ਉਹ ਪਏ ਆ ਹਜੇ, ਠੀਕ ਹੈ, ਜਿਨ੍ਹਾਂ ਦਾ ਕਨੈਕਟ ਹੁੰਦਾ ਮੇਰਾ। ਓਬਜੈਕਸ਼ਨ ਦਾ ਮਤਲਬ ਇਹ ਹੁੰਦਾ ਰਾਜੇ, ਜੇਕਰ ਕੋਈ ਇੱਕ ਬੱਚਾ ਵੀ ਓਬਜੈਕਸ਼ਨ ਲਾਉਂਦਾ ਕਿਸੇ ਪ੍ਰਸ਼ਨ 'ਤੇ, ਠੀਕ ਹੈ ਜੀ, ਉਹਦੇ ਨੰਬਰ ਸਾਰੇ ਬੱਚਿਆਂ ਨੂੰ ਹੀ ਮਿਲਣਗੇ। ਜੇਕਰ ਉਹ ਪ੍ਰਸ਼ਨ ਸਹੀ ਕੀਤਾ ਜਾਂਦਾ, ਉਹਦੇ ਨੰਬਰ ਸਾਰੇ ਬੱਚਿਆਂ ਨੂੰ ਹੀ ਮਿਲਣਗੇ ਹੀ ਮਿਲਣਗੇ। ਥੋੜ੍ਹੇ ਮੋਟੇ ਤੁਹਾਨੂੰ ਪਤਾ ਹੈ ਜਾਣ ਬੁੱਝ ਕੇ ਵੀ ਕਰਦੇ ਹੁੰਦੇ ਆ ਕਿ ਕੱਲ੍ਹ ਨੂੰ ਸਾਡੇ ਕੋਈ ਕੇਸ ਨਾ ਲੱਗ ਜੇ, ਜੇ ਮਾੜੀਆਂ ਮੋਟੀਆਂ ਗਲਤੀਆਂ ਆਪਦੀਆਂ ਵੀ ਠੀਕ ਕਰ ਦਿੰਦੇ ਹੁੰਦੇ ਆ। ਨੰਬਰ ਤੀਜੀ ਗੱਲ ਹੁੰਦੀ ਹੈ ਨੋਰਮਲਾਈਜੇਸ਼ਨ। ਨੋਰਮਲਾਈਜੇਸ਼ਨ ਦਾ ਮਤਲਬ ਕੀ ਹੁੰਦਾ ਗਾ? ਨੋਰਮਲਾਈਜੇਸ਼ਨ ਦਾ ਮਤਲਬ ਇਹ ਹੁੰਦਾ ਕਿ ਜੀ ਅੱਜ ਪਹਿਲੀ ਸ਼ਿਫਟ ਹੋਈ, ਪਹਿਲੀ ਸ਼ਿਫਟ ਦੇ ਵਿੱਚ ਸਾਰੇ ਬੱਚਿਆਂ ਦੇ ਜਿਹੜੇ ਨੰਬਰ ਰਹੇ ਆ ਉਹ 55 ਤੋਂ 65 ਦੇ ਵਿੱਚ ਰਹੇ ਆ। ਇੱਦੋਂ ਬਾਅਦ ਜਿਹੜੀ ਸੈਕਿੰਡ ਸ਼ਿਫਟ ਹੋਈ ਹੈਗੀ, ਉਹਦੇ ਵਿੱਚ ਸਾਰੇ ਬੱਚਿਆਂ ਦੇ ਨੰਬਰ ਜਿਹੜੇ ਰਹੇ ਆ ਉਹ 80 ਤੋਂ 85 ਦੇ ਵਿੱਚ ਰਹੇ ਆ। ਤਾਂ ਇੱਥੋਂ ਉਹ ਕੀ ਅੰਦਾਜ਼ਾ ਲਾ ਲੈਂਦੇ ਆ? ਇੱਥੋਂ ਇਹ ਅੰਦਾਜ਼ਾ ਲੱਗ ਜਾਂਦਾ ਰਾਜੇ ਨੋਰਮਲਾਈਜੇਸ਼ਨ ਦਾ ਕਿ ਭਾਈ ਜਿਹੜੇ ਆਹ ਸ਼ਿਫਟ ਵਾਲੇ ਬੱਚੇ ਸੀ ਇਹਨਾਂ ਦਾ ਪੇਪਰ ਔਖਾ ਆਇਆ, ਜਿਹੜੇ ਆਹ ਸ਼ਿਫਟ ਵਾਲੇ ਬੱਚੇ ਸੀ ਇਹਨਾਂ ਦੇ ਨੰਬਰ ਇੰਨੇ ਜ਼ਿਆਦਾ ਵੱਧ ਗਏ, ਇਹਨਾਂ ਦਾ ਪੇਪਰ ਸੌਖਾ ਆਇਆ। ਫਿਰ ਉਹ ਇਹਨਾਂ ਨੂੰ ਬੈਲੈਂਸ ਕਰਨ ਦੇ ਮਾਰੇ ਰਾਜੇ, ਇਹਨਾਂ ਨੂੰ ਬੈਲੈਂਸ ਕਰਨ ਦੇ ਮਾਰੇ ਉਹ ਕੀ ਕਰਦੇ? ਨੋਰਮਲਾਈਜੇਸ਼ਨ ਕਰਦੇ ਆ, ਠੀਕ ਹੈ ਜੀ। ਨੋਰਮਲਾਈਜੇਸ਼ਨ 'ਚ ਫਿਰ ਕੀ ਹੁੰਦਾ ਗਾ? ਜਿਹੜੀ ਸ਼ਿਫਟ ਦੇ ਵਿੱਚ ਨੰਬਰ ਵੱਧ ਹੁੰਦੇ ਆ, ਉਹਨਾਂ ਬੱਚਿਆਂ ਦੇ ਨੰਬਰ ਥੋੜ੍ਹੇ ਥੋੜ੍ਹੇ ਘੱਟ ਜਾਂਦੇ ਆ, ਜਿਨ੍ਹਾਂ ਦੇ ਨੰਬਰ ਘੱਟ ਹੁੰਦੇ ਆ ਉਹਨਾਂ ਦੇ ਨੰਬਰ ਵੱਧ ਜਾਂਦੇ ਆ। ਪਿਛਲੀ ਵਾਰ ਵੀ ਹੋਈ ਹੈ ਇਹ ਚੀਜ਼ਾਂ, ਸੱਚਾਈ ਹੈ ਕਿ ਕੋਈ ਇਹਦੇ ਵਿੱਚ ਝੂਠ ਨਹੀਂ ਹੈਗਾ, ਚਾਹੇ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਜਿਹਦੇ ਵਿੱਚ ਨੋਰਮਲਾਈਜੇਸ਼ਨ 'ਚ ਕਾਫੀ ਚੀਜ਼ਾਂ, ਇੱਕ ਫਾਰਮੂਲਾ ਹੁੰਦਾ ਗਾ ਜਿਹਦੇ ਅਨੁਸਾਰ ਕੱਢਿਆ ਜਾਂਦਾ, ਜਿਹਦੇ ਵਿੱਚ ਐਕੂਰੇਸੀ ਵੀ ਚੈੱਕ ਕੀਤੀ ਜਾਂਦੀ ਹੈ ਬੱਚਿਆਂ ਦੀ ਐਕੂਰੇਸੀ ਵੀ। ਐਕੂਰੇਸੀ ਕੀ ਹੁੰਦਾ ਕਿ ਤੁਸੀਂ ਜ਼ਿਆਦਾ ਮਾਤਰਾ ਦੇ ਵਿੱਚ ਗਲਤ ਤਾਂ ਨਹੀਂ ਪ੍ਰਸ਼ਨ ਕਰਕੇ, ਜੇ ਤੁਸੀਂ ਜ਼ਿਆਦਾ ਮਾਤਰਾ ਦੇ ਵਿੱਚ ਪ੍ਰਸ਼ਨ ਗਲਤ ਕਰਕੇ ਆਏ ਤਾਂ ਉੱਥੋਂ ਇਹ ਅੰਦਾਜ਼ਾ ਲੱਗ ਜਾਂਦਾ ਕਿ ਇਹ ਬੰਦਾ ਤੁੱਕੇ ਲਾ ਕੇ ਆਇਆ। ਉਹ ਚੀਜ਼ਾਂ ਵੀ ਦੇਖੀਆਂ ਜਾਂਦੀਆਂ ਹੁੰਦੀਆਂ ਹੈਗੀਆਂ, ਠੀਕ ਹੈ ਜੀ। ਤਿੰਨ ਡਾਊਟ ਸੀ ਤੁਹਾਡੇ ਇਹਦੇ ਤੱਕ, ਨੋਰਮਲਾਈਜੇਸ਼ਨ ਦਾ ਵੀ ਤੁਹਾਨੂੰ ਮੈਂ ਦੱਸਤਾ। ਅਤੇ ਦੂਸਰੀ ਗੱਲ ਕਿ ਜਿਹੜੇ ਸਾਡੇ ਨੰਬਰ ਹੈ ਫਾਈਨਲ ਨੰਬਰ ਨਹੀਂ ਰਾਜੇ, ਤੁਹਾਡੇ ਫਾਈਨਲ ਨੰਬਰ ਨਹੀਂ ਹੈਗੇ। ਪਿਛਲੀ ਵਾਰ ਆਨਸਰ ਕੀ ਦੋ ਵਾਰ ਰਿਪੀਟ ਹੋ ਕੇ ਆਈ ਸੀਗੀ। ਪਿਛਲੀ ਵਾਰ ਆਨਸਰ ਕੀ ਸੀ ਜਿਹੜੀ ਉਹ ਦੋ ਵਾਰ ਰਿਪੀਟ ਹੋ ਕੇ ਆਈ ਸੀਗੀ, ਠੀਕ ਹੈ ਜੀ। ਦੋ ਵਾਰੀ ਬੱਚਿਆਂ ਦੇ ਨੰਬਰਾਂ ਦੇ ਵਿੱਚ ਚੇਂਜ ਹੋਏ ਆ। ਜਿੰਨਾ ਬੱਚਿਆਂ ਦੇ ਮੇਰੇ ਕੋਲ ਇਹੋ ਜਿਹੇ ਬੱਚੇ ਵੀ ਹੈਗੇ ਸੀ ਜਿਨ੍ਹਾਂ ਦੇ ਨੰਬਰ ਪਹਿਲੀ ਸ਼ਿਫਟ ਦੇ ਵਿੱਚੋਂ 55 55, ਦੂਜੀ ਸ਼ਿਫਟ ਦੇ ਵਿੱਚ 72 72 ਨੰਬਰ ਪਏ, 68 68 ਨੰਬਰ ਬਣੇ ਹੋਏ ਸੀਗੇ, ਲੜਕੀਆਂ ਦੇ ਵੀ ਮੁੰਡਿਆਂ ਦੇ ਵੀ ਵਿੱਚ ਵਿੱਚ। ਜਿਨ੍ਹਾਂ ਬੱਚਿਆਂ ਦੇ 72 72 ਨੰਬਰ ਸੀ ਉਹਨਾਂ ਦੇ 78 78 ਬਣੇ ਹੋਏ ਸੀਗੇ, ਠੀਕ ਹੈ। ਤਾਂ ਇਹ ਤੁਹਾਡੇ ਫਾਈਨਲ ਮਾਰਕਸ ਨਹੀਂ ਹੈਗੇ, ਹਜੇ ਕਾਫੀ ਚੇਂਜ ਹੋਣੇ ਆ, ਦੋ ਆਨਸਰ ਕੀਆਂ ਹੋਣਗੀਆਂ, ਹਜੇ ਨੋਰਮਲਾਈਜੇਸ਼ਨ ਹੋਣਾਗਾ, ਕਾਫੀ ਚੀਜ਼ਾਂ। ਦੂਜੀ ਗੱਲ ਤੁਹਾਨੂੰ ਪਤਾ ਕਿ ਕੰਪੀਟੀਸ਼ਨ ਤੁਹਾਨੂੰ ਪਤਾ ਬਾਹਰ ਬਹੁਤ ਜ਼ਿਆਦਾ ਹੁੰਦਾ, ਅਦਰ ਸਟੇਟ ਦੇ ਬੱਚੇ ਵੀ ਸਭ ਤੋਂ ਜ਼ਿਆਦਾ punjabpolice ਦੇ ਵਿੱਚ ਅਪਲਾਈ ਕਰਦੇ, ਇਹ ਵੀ ਤੁਹਾਨੂੰ ਪਤਾ ਗਾ, ਠੀਕ ਹੈ। ਜਿਹਦੇ ਕਰਕੇ ਮੈਰਿਟ ਹਾਈ ਜਾਣ ਦਾ ਕਾਰਨ ਦੂਜੀਆਂ ਪੋਸਟਾਂ ਦੇ ਮੁਕਾਬਲੇ punjabpolice ਦੀ ਮੈਰਿਟ ਹਾਈ ਕਿਉਂ ਜਾਂਦੀ ਹੈ? ਇੱਕ ਤਾਂ ਸਭ ਤੋਂ ਵੱਧ ਜੇਕਰ ਤੁਸੀਂ ਪੰਜਾਬ ਦੇ ਵਿੱਚ ਦੇਖੋ ਤਾਂ ਇਹ ਪੋਸਟ ਹੀ ਸਭ ਤੋਂ ਵੱਧ ਭਰੀ ਜਾਂਦੀ ਹੈ, ਜਿਹਦੇ ਵਿੱਚ 3 ਲੱਖ ਦੇ ਕਰੀਬ ਬੱਚਾ ਅਪਲਾਈ ਕਰਦਾ ਗਾ, ਜਿਹਦੇ ਵਿੱਚੋਂ ਕਾਫੀ ਹੱਦ ਦੇ ਵਿੱਚ ਕੈਂਡੀਡੇਟ ਅਦਰ ਸਟੇਟ ਦੇ ਹੁੰਦੇ ਆ, ਠੀਕ ਹੈ ਜੀ। ਇਹਦੇ ਕਰਕੇ ਇਹਨਾਂ ਦੀ ਗਿਣਤੀ ਹੋਰ ਵੀ ਜ਼ਿਆਦਾ ਵੱਧ ਜਾਂਦੀ। ਕਿਉਂਕਿ ਪੰਜਾਬ ਦੀਆਂ ਭਰਤੀਆਂ ਦੇਖੋ, ਪਿਛਲੀ ਵਾਰ ਕਲਰਕ ਦੀ ਭਰਤੀ ਹੋਈ ਸੀ, ਉਹ 'ਚ ਅਪਲਾਈ ਕਰਨ ਵਾਲਾ ਸਾਰਾ 25-60 ਹਜ਼ਾਰ ਸੀਗਾ, ਕਿਸੇ 'ਚ 35,000 ਹੁੰਦਾ, ਕਿਸੇ 'ਚ 90,000 ਹੁੰਦਾ, ਲੱਖ ਦੇ ਨੇੜੇ ਤੇੜੇ ਹੁੰਦਾ। ਜਾਂ ਪਟਵਾਰੀ ਦੀ ਭਰਤੀ ਹੁੰਦੀ ਜਿਹਦੇ ਵਿੱਚ ਲੱਖ ਤੋਂ ਬੱਚਾ ਉੱਤੇ ਟੱਪਦਾ ਗਾ। ਨਹੀਂ ਸਾਰੀਆਂ ਭਰਤੀਆਂ ਲੱਖ ਤੋਂ ਥੱਲੇ ਥੱਲੇ ਰਹਿ ਜਾਂਦੀਆਂ ਆਪਣੇ, ਜਿਨ੍ਹਾਂ ਦਾ ਇੱਕ ਦਿਨ 'ਚ ਹੀ ਪੇਪਰ ਹੋ ਜਾਂਦਾ ਸਾਰਿਆਂ ਦਾ।
ਠੀਕ ਹੈ ਜੀ, ਤਾਂ ਇਹ ਚੀਜ਼ਾਂ 'ਤੇ ਤੁਸੀਂ ਗੌਰ ਕਰਨੀ ਹੈ। ਹੁਣ ਦੂਸਰੀ ਗੱਲ, ਬਹੁਤ ਬੱਚੇ ਇਹ ਕਮੈਂਟ ਵੀ ਕਰਦੇ ਆ, ਮੈਸੇਜ ਵੀ ਕਰਦੇ ਆ ਜੀ, ਅਸੀਂ ਫਲਾਨੇ ਥਾਂ ਤੋਂ ਤਿਆਰੀ ਕੀਤੀ ਸੀ ਜੀ, ਜਾਂ ਬਹੁਤ ਬੱਚੇ ਕਹਿੰਦੇ ਸੀ ਜੀ ਇੱਥੋਂ ਤਿਆਰੀ ਕਰਦੇ ਰਹੇ ਆ ਕਿ ਸਾਡੇ 2 ਸਾਲਾਂ ਦਾ ਪੇਪਰ ਨਹੀਂ ਕਲੀਅਰ ਹੋ ਰਿਹਾ ਜੀ, ਸਾਡਾ 3 ਸਾਲਾਂ ਦੀ ਅਸੀਂ ਤਿਆਰੀ ਕਰੀ ਜਾਂਦੇ ਹਾਂ, ਸਾਡਾ ਪੇਪਰ ਨਹੀਂ ਕਲੀਅਰ ਹੋ ਰਿਹਾ। ਰਾਜੇ, ਉੱਥੇ ਕਾਰਨ ਤੁਹਾਨੂੰ ਦੱਸਦਾ ਕੀ ਹੁੰਦਾ। ਕਾਰਨ ਉੱਥੇ ਹੁੰਦਾ ਕਿ ਆਪਾਂ ਪ੍ਰੋਪਰ ਸ਼ਡਿਊਲ ਬਣਾ ਕੇ ਨਹੀਂ ਪੜ੍ਹਦੇ। ਹੁਣ ਬੱਚੇ ਕਹਿਣਗੇ ਜੀ ਪ੍ਰੋਪਰ ਸ਼ਡਿਊਲ ਕੀ ਹੁੰਦਾ ਜਿਹਦੇ ਨਾਲ ਸਾਨੂੰ ਪਤਾ ਲੱਗੇ ਅਸੀਂ ਕਿਵੇਂ ਪੜ੍ਹਨਾ ਗਾ। ਤਾਂ ਉਹਦੇ ਵਾਸਤੇ ਰਾਜੇ, ਜਿਹੜੇ ਬੱਚਿਆਂ ਦੇ ਨੰਬਰ ਘੱਟ ਆਉਂਦੇ ਆ, ਜਿਹੜੇ ਬੱਚਿਆਂ ਦੇ ਨੰਬਰ ਘੱਟ ਆਉਂਦੇ ਆ, ਠੀਕ ਹੈ ਜੀ, ਤਿਆਰੀ ਕਰਦਿਆਂ ਨੂੰ ਵੀ ਉਹਨਾਂ ਨੂੰ ਕਾਫੀ ਟਾਈਮ ਹੋ ਗਿਆ, ਇਹਦਾ ਮਤਲਬ ਜੇ ਉਹ ਬੱਚੇ ਤਿਆਰੀ ਕਰ ਰਹੇ ਆ ਕਾਫੀ ਟਾਈਮ 'ਤੇ, ਇਹਦਾ ਮਤਲਬ ਉਹ ਬੱਚੇ ਐਕਸਪੀਰੀਅੰਸ ਹੈਗਾ ਉਹਨਾਂ ਨੂੰ, ਕਿਤੇ ਨਾ ਕਿਤੇ ਜਾ ਕੇ ਐਕਸਪੀਰੀਅੰਸ ਹੈਗਾ। ਪਰ ਘਾਟ ਕਾਹਦੇ 'ਚ ਰਹਿੰਦੀ ਹੈ? ਸਟ੍ਰੈਟਜੀ ਦੇ ਵਿੱਚ ਘਾਟ ਰਹਿੰਦੀ ਹੈ। ਤੁਹਾਨੂੰ ਮੈਂ ਇੱਕ ਮੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ ਗਾ, ਠੀਕ ਹੈ ਜੀ। ਆਹ ਦੇਖੋ ਜੀ, ਇੱਧਰ ਵੀ ਫੌਜ ਖੜ੍ਹੀ ਹੈ ਇੱਕ, ਠੀਕ ਹੈ ਜੀ, ਇੱਧਰ ਵੀ ਇੱਕ ਫੌਜ ਖੜ੍ਹੀ ਹੈ ਅਤੇ ਇੱਧਰ ਵੀ ਇੱਕ ਫੌਜ ਖੜ੍ਹੀ ਹੈ। ਚਲੋ ਤੁਹਾਨੂੰ ਮੈਂ ਮੋਟੀ ਜਿਹੀ ਸਮਝਾ ਦਿੰਦਾ। ਇੱਕ ਫੌਜ ਤਾਂ ਆਹ ਖੜ੍ਹੀ ਹੈ, ਇੱਕ ਫੌਜ ਆਹ ਖੜ੍ਹੀ ਹੈ, ਦੋ ਫੌਜਾਂ ਖੜ੍ਹੀਆਂ ਹੈਗੀਆਂ। ਹੁਣ ਕੋਈ ਵੀ ਫੌਜ ਹੁੰਦੀ ਹੈ ਸੋਹਣੇ, ਕੋਈ ਵੀ ਫੌਜ ਹੁੰਦੀ ਹੈ ਜਿਹੜੀ ਜੰਗ ਲੜਨ ਵਾਸਤੇ ਜਾਂਦੀ ਹੈ, ਟ੍ਰੇਨ ਤਾਂ ਸਾਰੇ ਹੀ ਹੁੰਦੇ ਆ ਨਾ, ਚਾਹੇ ਫੌਜ ਵੱਡੀ ਹੋਵੇ ਚਾਹੇ ਫੌਜ ਛੋਟੀ ਹੋਵੇ, ਟ੍ਰੇਨ ਤਾਂ ਦੋਨੇ ਹੋਣਗੇ, ਠੀਕ ਹੈ। ਇਹਨਾਂ ਦੀ ਵੀ ਫੁੱਲ ਤਿਆਰੀ ਹੋਊ, ਇਹਨਾਂ ਦੀ ਵੀ ਫੁੱਲ ਤਿਆਰੀ ਹੋਊਗੀ। ਪਰ ਕਈ ਵਾਰੀ ਆਪਾਂ ਕੀ ਦੇਖਦੇ ਹਾਂ, ਜਿਵੇਂ ਆਪਣੇ ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸੀ ਜਿਹੜੇ, ਆਪਾਂ ਕਹਿੰਦੇ 1.25 ਲੱਖ ਨਾਲ ਇੱਕ ਇੱਕ ਸਿੰਘ ਲੜਾਇਆ ਸੀਗਾ, ਹੈ ਨਾ। ਅਤੇ ਉੱਥੇ ਕਾਰਨ ਕੀ ਹੁੰਦਾ ਗਾ? ਉੱਥੇ ਕਾਰਨ ਹੁੰਦਾ ਰਾਜੇ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦੇ ਹਾਂ ਕਿ ਜਿਹੜੀ ਫੌਜ ਆਹ ਇਹਦੇ ਕੋਲ ਰਣਨੀਤੀ ਤਕੜੀ ਹੈ, ਇਹਦੇ ਕੋਲ ਰਣਨੀਤੀ ਤਕੜੀ ਹੈ। ਇਹਨਾਂ ਨੇ ਕਹਿ ਤਾ ਐਂ ਕਰਿਓ ਜੀ, ਆਪਾਂ 100 ਬੰਦਾ, 25 ਬੰਦੇ ਇੱਧਰ ਦੀ ਹੋ ਜਿਓ, 25 ਬੰਦੇ ਇੱਧਰ ਦੀ ਹੋ ਜਿਓ, 25 ਬੰਦੇ ਮਗਰ ਦੀ ਹੋ ਜਿਓ, 25 ਬੰਦੇ ਅਸੀਂ ਮੂਹਰ ਦੀ ਹੋ ਜਾਂਗੇ, ਠੀਕ ਹੈ ਜੀ। ਇਹ ਬੰਦੇ ਲੜੇ ਸਟ੍ਰੈਟਜੀ ਨਾਲ। ਜਿਹੜੇ ਆਹ ਬੰਦੇ ਸੀ ਬਾਹਲੇ ਜ਼ਿਆਦਾ ਸੀ, ਇਹਨਾਂ ਨੇ ਸਿੱਧਾ ਹੀ ਹਮਲਾ ਕਰਤਾ। ਹੁਣ ਜਦੋਂ ਇਹ ਹਮਲਾ ਕਰ ਰਹੇ ਆ, ਅੱਧੇ ਇਹਨਾਂ ਨੇ ਪਿੱਛੋਂ ਹਮਲਾ ਕਰਨ ਲੱਗ ਗਏ, ਫੌਜ ਕਮਜ਼ੋਰ ਕਰਤੀ, ਧਿਆਨ ਇਹਨਾਂ ਦਾ ਸਾਹਮਣੇ ਵੱਲ ਹੈ। ਅੱਧੇ ਨੇ ਇੱਧਰੋਂ ਹਮਲਾ ਕਰਤਾ, ਅੱਧੇ ਨੇ ਇੱਧਰੋਂ ਹਮਲਾ ਕਰਤਾ, ਪਾਸੇ ਤੋਂ ਹਮਲੇ ਕਰਤੇ, ਪਿੱਛੇ ਤੋਂ ਹਮਲੇ ਕਰਤੇ, ਇਹਨਾਂ ਦਾ ਧਿਆਨ ਸਾਹਮਣੇ ਹੈ। ਤਾਂ ਤੁਸੀਂ ਆਪ ਦੇਖੋ ਕਿ ਜਿਹੜੀ ਛੋਟੀ ਫੌਜ ਸੀ, ਜਿਹੜੇ ਬੰਦਾ ਮਸਾਂ ਗਿਣਤੀ 100 ਸੀਗੀ, ਉਹਨਾਂ ਨੇ 10,000 ਫੌਜ ਨੂੰ ਵਾਹਣੀ ਪਾਤਾ। ਉਹਦਾ ਕਾਰਨ ਹੁੰਦਾ ਸਟ੍ਰੈਟਜੀ। ਹੁਣ ਆਪਾਂ ਨੂੰ ਆਉਂਦਾ ਸਾਰਾ ਕੁਛ ਹੁੰਦਾ, ਮਿਹਨਤ ਕਰੀ ਹੁੰਦੀ ਹੈ, ਪਰ ਆਪਣੀ ਸਟ੍ਰੈਟਜੀ ਦੀ ਘਾਟ ਰਹਿੰਦੀ ਹੈ। ਤਾਂ ਜਿਹੜੀ ਤੁਸੀਂ ਰਾਜੇ ਸਟ੍ਰੈਟਜੀ ਬਣਾਉਣੀ ਹੈ, ਕਿਵੇਂ ਤੁਸੀਂ ਨੰਬਰ ਲੈਣੇ ਹੈ, ਕੰਟੈਂਟ ਕਿਤੇ ਵੀ ਤੁਹਾਨੂੰ ਪ੍ਰੋਵਾਈਡ ਹੁੰਦਾ, ਕੋਈ ਵੀ ਕੰਟੈਂਟ ਮਾੜਾ ਨਹੀਂ ਹੁੰਦਾ, ਸੁਣੋ, ਕੰਟੈਂਟ ਸਾਰਾ ਬੈਸਟ ਹੁੰਦਾ ਗਾ, ਠੀਕ ਹੈ। ਥੋੜ੍ਹੀ ਜਿਹੀ ਆਪਾਂ ਨੂੰ ਸਟ੍ਰੈਟਜੀ ਦੇ ਵਿੱਚ ਘਾਟ ਰਹੀ। ਸਟ੍ਰੈਟਜੀ ਵਾਸਤੇ ਤੁਹਾਡਾ ਮੈਂ ਇੱਕ PDF upload ਕਰੂੰਗਾ ਅੱਜ, ਚਾਹੇ ਮੇਰੇ ਕੋਲੇ ਕੋਈ ਬੱਚਾ ਬੈਚ ਦੇ ਵਿੱਚੋਂ ਪੜ੍ਹਦਾ, ਚਾਹੇ ਬੈਚ ਦੇ ਵਿੱਚੋਂ ਨਹੀਂ ਪੜ੍ਹਦਾ ਹੈਗਾ, ਇਹ ਮੈਂ ਤੁਹਾਨੂੰ YouTube 'ਤੇ ਅਪਲੋਡ ਕਰੂੰਗਾ। ਜੇਕਰ ਤੁਸੀਂ ਇਹਨੂੰ ਫੋਲੋ ਕਰ ਲੈਂਦੇ ਹੋ, ਜਿਹੜਾ ਬੱਚਾ ਕਹਿੰਦਾ ਜੀ ਮੈਂ 2 ਸਾਲਾਂ ਤੋਂ ਤਿਆਰੀ ਕਰ ਰਿਹਾ ਜੀ, ਜਾਂ ਜੀ ਮੇਰੇ ਨੰਬਰ ਨਹੀਂ ਵਧੀਆ ਆਉਂਦੇ, ਤੁਸੀਂ ਇਹ ਜਿਹੜਾ ਮੈਂ ਤੁਹਾਨੂੰ PDF ਜਾਂ ਜੇ ਵੀਡੀਓ ਬਣਾਊਂਗਾ, 12 ਵਜੇ ਤੁਹਾਡੀ ਵੀਡੀਓ ਅਪਲੋਡ ਹੋਊਗੀ, ਇੱਕ ਵਾਰੀ ਉਹ ਵੀਡੀਓ ਦੇ ਅਨੁਸਾਰ ਚੱਲ ਕੇ ਦੇਖਿਓ, ਠੀਕ ਹੈ? ਤੇ ਬਾਅਦ ਵਿੱਚ ਮੈਨੂੰ ਤੁਸੀਂ ਦੱਸਿਓ ਪੇਪਰ ਦੇਣ ਤੋਂ ਬਾਅਦ ਕਿ ਤੁਹਾਡੇ ਨੰਬਰ 25 ਤੋਂ 30 30 ਨੰਬਰ ਜੇ ਇਨਕਰੀਜ਼ ਨਾ ਹੋਏ ਤਾਂ ਤੁਸੀਂ ਇੱਥੇ YouTube 'ਤੇ ਬੈਠਾ ਮੈਂ, ਤੁਸੀਂ ਕਮੈਂਟ ਕਰਕੇ ਕਹਿ ਦਿਓ ਜੀ ਤੁਹਾਡੀ ਅਸੀਂ ਆਹ ਸਟ੍ਰੈਟਜੀ ਫੋਲੋ ਕੀਤੀ ਸੀ, ਸਾਨੂੰ ਉਹ ਫਰਕ ਨਹੀਂ ਪਿਆ ਹੈਗਾ। ਠੀਕ ਹੈ ਜੀ। ਇਹ।